ਸਹੀ ਗੱਲ ਆ, ਬਿਲਕੁਲ।
ਮਹਾਰਾਜ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਕੱਪੜਾ ਨਹੀਂ ਦਿੱਤਾ, ਕਹਿੰਦੇ ਇਹ ਸਾਰਾ ਪੰਥ ਜੋ ਵੀ ਸ਼ਹੀਦ ਹੋਏ ਨੇ ਇਹ ਸਾਰਾ ਮੇਰਾ, ਜੇ ਮੈਂ ਆਪਣੇ ਸਾਹਿਬਜ਼ਾਦੇ ਤੇ ਦਊਂਗਾ ਤਾਂ ਇਹ ਵਿਤਕਰਾ ਸਮਝਣਗੇ। ਸੋ ਮਹਾਰਾਜ ਨੇ ਆਪਣੇ ਵਾਸਤੇ ਪਰਿਵਾਰ ਵਾਰਿਆ ਜੀ।
ਜਦੋਂ ਵੀ ਦਸਤਾਰ ਸਜਾਉਂਦੇ ਹਾਂ ਅਸੀਂ ਕਦੇ ਵੀ ਟਾਈਮ ਨੋਟ ਨਹੀਂ ਕੀਤਾ। ਇਸ ਦਾ ਕਾਰਨ ਆ ਕਿਉਂਕਿ ਜਦੋਂ ਹਮੇਸ਼ਾ ਤਾਜ ਸਜਾਇਆ ਜਾਂਦਾ, ਤਾਜ ਨੂੰ ਦੇਖਣ ਵਾਲੇ ਤੇ ਸਮਝਣ ਵਾਲੇ ਨੂੰ ਇਹ ਤਾਜ ਦੀ ਕੀਮਤ ਪਤਾ ਹੁੰਦੀ ਆ, ਦੂਜੇ ਬੰਦੇ ਨੂੰ ਕੋਈ ਕੀਮਤ ਨਹੀਂ ਪਤਾ ਹੁੰਦੀ। ਇਸ ਕਰਕੇ ਕਦੇ ਅਸੀਂ ਤਾਜ ਸਜਾਉਂਦਿਆਂ ਹੋਇਆ ਟਾਈਮ ਨੋਟ ਨਹੀਂ ਕੀਤਾ।
ਸਾਡੇ ਕੋਲ ਇੰਨੇ ਇੰਨੇ ਸੋਹਣੇ ਬੱਚੇ ਆਉਂਦੇ ਆ, ਪਰ ਉਹਨਾਂ ਦੇ ਵਾਲ ਕੱਟੇ ਹੁੰਦੇ ਆ।
ਵਾਲ ਕੱਟੇ
ਸੋ ਅਸੀਂ ਉਹਨਾਂ ਨੂੰ ਬੁਲਾ ਕੇ ਉਹਦੇ ਮਾਂ ਪਿਓ ਨੂੰ ਸਮਝਾਉਂਦੇ ਵੀ ਇਹਨੂੰ ਸਾਂਭ ਲਓ, ਸਰਦਾਰੀ ਨੂੰ ਸਾਂਭ ਲਓ।
ਸਾਂਭ ਲਓ।
ਮਹਾਰਾਜ ਜੀ ਨੇ ਛੋਟੇ ਛੋਟੇ ਸਾਹਿਬਜ਼ਾਦੇ ਛੋਟੀਆਂ ਛੋਟੀਆਂ ਉਮਰਾਂ ਵਿੱਚ ਸਾਡੇ ਲਈ ਵਾਰੇ।
ਇਤਿਹਾਸਕ ਸਥਾਨ ਹੈ, ਚਾਹੇ ਕੋਈ ਵੀ ਸੰਪਰਦਾ ਦਾ ਸਥਾਨ ਹੈ, ਹਰ ਜਗ੍ਹਾ ਜਾ ਕੇ ਇਹ ਆਓ ਸਿੱਖ ਇਤਿਹਾਸ ਜਾਣੀਏ ਅਤੇ ਸਿੱਖੀ ਦੀ ਆਨ ਸ਼ਾਨ ਦਸਤਾਰ, ਇਹ ਅਸੀਂ ਦੋਵੇਂ ਬੁੱਕਸ ਵੱਡੀ ਪੱਧਰ 'ਤੇ ਬੱਚਿਆਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਅਤੇ ਹਰ ਇੱਕ ਨੂੰ ਇਹ ਗੱਲ ਜ਼ਰੂਰ ਕਹਿੰਦੇ ਹਾਂ ਵੀ ਤੁਸੀਂ ਇਸ ਦਸਤਾਰ ਨੂੰ, ਇਸ ਲਿਟਰੇਚਰ ਨੂੰ ਜ਼ਰੂਰ ਪੜ੍ਹਨਾ, ਇਹਦੇ ਵਿੱਚ ਬਹੁਤ ਬਰੀਫਲੀ ਜਾਣਕਾਰੀ ਦਿੱਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਪਹੁੰਚੇ ਹਾਂ ਜੀ ਧੰਨ ਧੰਨ ਸੰਤ ਬਾਬਾ ਈਸਰ ਸਿੰਘ ਜੀ rarasahib ਵਾਲਿਆਂ ਦੀ ਪਵਿੱਤਰ ਧਰਤੀ ਤੇ, rarasahib ਵਿਖੇ, ਜਿੱਥੇ ਅੱਜ ਉਹਨਾਂ ਦੀ ਉਣੰਜਵੀਂ ਜਿਹੜੀ ਵਰਸੀ ਆ ਉਹ ਬਹੁਤ ਹੀ ਸਰਧਾ ਪੂਰਵਕ ਮਨਾਈ ਜਾ ਰਹੀ ਆ। ਅੱਜ ਵਰਸੀ ਦੇ ਅਖੀਰਲੇ ਦਿਨ ਅਸੀਂ ਪਹੁੰਚੇ ਆ ਗੇਟ ਦੇ ਬਿਲਕੁਲ ਸਾਹਮਣੇ, ਮੇਨ ਗੇਟ ਦੇ ਬਿਲਕੁਲ ਸਾਹਮਣੇ, ਜਿੱਥੇ ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਜਿਹੜਾ ਇੱਥੇ ਦਸਤਾਰਾਂ ਦਾ ਕੈਂਪ, ਦਸਤਾਰ ਸਿਖਲਾਈ ਕੈਂਪ ਉਹ ਲੱਗ ਰਿਹਾ। ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਥੇ ਜਿਹੜਾ ਉਹ ਕੈਂਪ ਲਗਾਇਆ ਜਾ ਰਿਹਾ। ਤੇ ਗੱਲ ਕਰਾਂਗੇ ਇੱਥੋਂ ਦੇ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਪ੍ਰਧਾਨ ਮਨਦੀਪ ਸਿੰਘ ਖੁਰਦ ਨਾਲ। ਉਹਨਾਂ ਨਾਲ ਗੱਲ ਕਰਾਂਗੇ ਵੀ ਇਹ ਜਿਹੜਾ ਕਿੰਨੇ ਸਮੇਂ ਤੋਂ ਸ਼ੁਰੂ ਕੀਤਾ ਇਹਨਾਂ ਨੇ ਉਪਰਾਲੇ ਕਰਨੇ ਤੇ ਕਿੱਥੇ ਕਿੱਥੇ ਜਾ ਕੇ ਹੁਣ ਤੱਕ ਉਪਰਾਲੇ ਕਰ ਚੁੱਕੇ ਨੇ ਤੇ ਕਿੰਨੇ ਨੌਜਵਾਨਾਂ ਨੂੰ ਇਹ ਹੁਣ ਤੱਕ ਦਸਤਾਰਾਂ ਦੀ ਸਿਖਲਾਈ ਤੇ ਦਸਤਾ ਸਿੱਖੀ ਵੱਲ ਪ੍ਰੇਰਿਤ ਕਰ ਚੁੱਕੇ ਨੇ। ਸਾਡੇ ਕੋਲ ਮੌਜੂਦ ਨੇ ਮਨਦੀਪ ਸਿੰਘ ਜੀ ਖੁਰਦ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਜਿਵੇਂ ਕਿ ਅੱਜ ਅਸੀਂ ਦੇਖਿਆ ਵੀ ਤੁਸੀਂ ਇੱਥੇ ਦਸਤਾਰਾਂ ਦੇ ਲੰਗਰ, ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਦਸਤਾਰਾਂ ਨੇ ਜਿਹੜੀਆਂ ਦਿਖਾਈਆਂ ਜਾਣ, ਦਸਤਾਰਾਂ ਦੇ ਲੰਗਰ ਲੱਗਣੇ ਇਹ ਪੰਜਾਬ ਦੇ ਵਿੱਚ ਸਿਰਫ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਲਗਾਏ ਜਾ ਰਹੇ ਹਨ। ਜਿਵੇਂ ਕਿ ਧਾਰਮਿਕ ਪ੍ਰੋਗਰਾਮਾਂ ਤੇ ਉੱਪਰ ਲੰਗਰ ਜਨਤਾ ਦੀ, ਲੋਕਾਂ ਦੀ ਸੰਗਤ ਲਈ ਲੰਗਰ ਲਗਾਏ ਜਾਂਦੇ ਹਨ ਰੋਟੀ ਪਾਣੀ ਦੇ, ਉਸ ਤਰ੍ਹਾਂ ਹੀ ਅੱਜ ਤੁਸੀਂ ਇੱਥੇ ਦੇਖੋਗੇ ਦਸਤਾਰਾਂ ਦੇ ਲੰਗਰ ਲਗਾਏ ਜਾ ਰਹੇ ਹਨ। ਸਿੱਖੀ ਵੱਲ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਕਰਨ ਲਈ ਇਹ ਜਿਹੜਾ ਉਪਰਾਲਾ ਵਾ ਮਨਦੀਪ ਸਿੰਘ ਖੁਰਦ ਦਾ ਵਿਰਸਾ ਸੰਭਾਲ ਸਰਦਾਰੀ ਲਹਿਰ ਦਾ, ਇਹ ਹਰ ਸਾਲ ਇੱਥੇ ਉਪਰਾਲੇ ਕੀਤੇ ਜਾਂਦੇ ਨੇ। ਬਾਈ ਜੀ, ਸਾਨੂੰ ਇਹ ਦੱਸੋ ਵੀ ਕਦੋਂ ਤੇ ਤੁਸੀਂ ਸ਼ੁਰੂ ਕੀਤਾ ਤੇ ਕਿੰਨੇ ਕੁ ਹੁਣ ਤੱਕ ਨੌਜਵਾਨਾਂ ਨੂੰ ਤੁਸੀਂ ਸਿੱਖੀ ਵੱਲ ਪ੍ਰੇਰਿਤ ਕਰ ਚੁੱਕੇ ਹੋ ਤੇ ਕਿੰਨੇ ਆ ਨੌਜਵਾਨਾਂ ਨੂੰ ਦਸਤਾਰ ਬਣਾ ਚੁੱਕੇ ਹੋ ਤੇ ਕਿੰਨੇ ਨੌਜਵਾਨਾਂ ਨੇ ਪ੍ਰਣ ਲੈ ਕੇ ਉੱਤੇ ਸਿਦਕ ਤੇ ਕਾਇਮ ਰਹੇ ਨੇ?
ਦੇਖੋ ਜੀ, ਜਿਹੜਾ ਵਿਰਸਾ ਸੰਭਾਲ ਸਰਦਾਰੀ ਲਹਿਰ ਸੰਸਥਾ, ਇਹ ਦੋ ਹਜ਼ਾਰ ਸੱਤ ਤੋਂ ਸ਼ੁਰੂ ਕੀਤੀ ਸੀ ਆਪਣੇ ਪਿੰਡ ਪੱਧਰ ਤੋਂ, ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਿੰਡਾਂ, ਸ਼ਹਿਰਾਂ, ਕਾਲਜਾਂ, ਯੂਨੀਵਰਸਿਟੀਆਂ, ਧਾਰਮਿਕ ਸਥਾਨਾਂ, ਈਵਨ ਕਿ ਦੇਸ਼ਾਂ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਵੀ ਇਹ ਜਿਹੜੀ ਦਸਤਾਰ ਖੇਤਰ ਦੀ ਸੇਵਾ ਹੈ ਉਹ ਨਿਭਾਈ ਜਾ ਰਹੀ ਹੈ। ਹੁਣ ਤੱਕ ਤਕਰੀਬਨ ਤਕਰੀਬਨ ਜੇ ਅਸੀਂ ਸ਼ੁਰੂ ਤੋਂ ਗੱਲ ਕਰੀਏ, ਜਿਹੜੇ ਇਹ ਲੰਗਰ ਦਸਤਾਰਾਂ ਦੀ ਗੱਲ ਹੈ, ਇਹ ਤਾਂ ਅਸੀਂ ਦਸ ਕੁ ਸਾਲ ਤੋਂ ਸ਼ੁਰੂ ਕੀਤਾ। ਇਹ ਸਰਹੰਦ ਸਭਾ ਦੌਰਾਨ ਸਰਹੰਦ ਵਿਖੇ ਸ਼ੁਰੂ ਕੀਤਾ ਸੀ, ਸ੍ਰੀ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਮੌਕੇ, ਤੇ ਇੱਥੇ ਸਾਨੂੰ ਸੱਤ ਅੱਠ ਸਾਲ rarasahib ਵਿਖੇ ਵੀ ਸੰਤ ਜੀ ਮਹਾਰਾਜ ਸੰਤ ਬਾਬਾ ਈਸਰ ਸਿੰਘ ਜੀ ਉਹਨਾਂ ਦੇ ਸਾਲਾਨਾ ਬਰਸੀ ਸਮਾਗਮ ਮੌਕੇ ਸਾਨੂੰ ਇਹ ਕਰਦਿਆਂ ਨੂੰ ਸੱਤ ਅੱਠ ਸਾਲ ਤੋਂ ਹੋ ਚੱਲੇ। ਇੱਥੇ ਤਕਰੀਬਨ ਤਕਰੀਬਨ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਕੱਲ੍ਹ ਤਾਂ ਇੰਨਾ ਕੁ ਜ਼ਿਆਦਾ ਇਕੱਠ ਸੀ, ਮੈਨੂੰ ਲੱਗਦਾ ਵੀ ਦੋ ਢਾਈ ਤਿੰਨ ਲੱਖ ਸੰਗਤ ਦਾ ਇਕੱਠ ਹੋਣਾ, ਜਿਹਦੇ ਵਿੱਚੋਂ ਹਜ਼ਾਰਾਂ ਬੱਚੇ ਨੌਜਵਾਨ ਦਸਤਾਰਾਂ ਦੀ ਸਿਖਲਾਈ ਵੀ ਲੈ ਕੇ ਗਏ ਨੇ। ਨਾਲ ਦੀ ਨਾਲ ਜਿਹੜੇ ਨੌਜਵਾਨ, ਸੈਂਕੜੇ ਨੌਜਵਾਨ, ਉਹ ਨੌਜਵਾਨ ਜਿਹੜੇ ਪਤਿਤ ਸੀ, ਦਾੜ੍ਹੀ ਕੇਸ ਕਤਲ ਕਰਾਉਂਦੇ ਸੀ, ਉਹ ਪ੍ਰਣ ਕਰਕੇ ਗਏ ਨੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਵੀ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਉਣਗੇ। ਜਿਨ੍ਹਾਂ ਨੇ ਪ੍ਰਣ ਕੀਤਾ ਉਹਨਾਂ ਸਾਰਿਆਂ ਨੂੰ ਹੀ ਸੰਸਥਾ ਵੱਲੋਂ ਇੱਕ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਤੇ ਨਾਲ ਸੋਹਣੀ ਦਸਤਾਰ ਹੈ ਜਿਹੜੀ ਉਹ ਉਹਨਾਂ ਦੇ ਸਜਾਈ ਵੀ ਗਈ ਹੈ। ਇਸ ਦੇ ਨਾਲ ਹੀ ਇੱਕ ਉਪਰਾਲਾ ਹੈ ਛੋਟੇ ਬੱਚੇ, ਹਰ ਬੱਚੇ ਨੂੰ ਚਾਅ ਆ, ਸੋਹਣੇ ਸੋਹਣੇ ਸਾਡੇ ਦਸਤਾਰ ਕੋਚ ਨੇ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਚੜ੍ਹਦੀ ਕਲਾ ਵਾਲੇ ਪੰਜਾਬ ਦੇ ਉੱਚ ਕੋਟੀ ਦੇ ਦਸਤਾਰ ਕੋਚ, ਜਿਹੜਾ ਜਿਹੜੇ ਕਿ ਆਪਣੇ ਆਪਣੇ ਇਲਾਕਿਆਂ 'ਚ, ਆਪਣੇ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਆਪਣੀਆਂ ਦਸਤਾਰ ਖੇਤਰ ਦੀਆਂ ਸੇਵਾਵਾਂ ਨਿਭਾਉਂਦੇ ਨੇ। ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੁੰਦੇ ਨੇ ਵੀ ਅਸੀਂ ਵੀ ਇੱਦਾਂ ਦੀ ਸੋਹਣੀ ਦਸਤਾਰ ਸਜਾਉਣੀ ਆ। ਪਰ ਕਿਉਂਕਿ ਇਹ ਜਿਹੜੀ ਦਸਤਾਰ ਆ ਸਾਨੂੰ ਐਵੇਂ ਨਹੀਂ ਮਿਲੀ, ਬੜੀਆਂ ਕੁਰਬਾਨੀਆਂ ਨੇ ਇਸ ਦਸਤਾਰ ਦੇ ਪਿੱਛੇ। ਇਸ ਲਈ ਜਦੋਂ ਇੱਥੇ ਆਉਂਦੇ ਨੇ ਬੱਚੇ ਤਾਂ ਇੱਕ ਕੰਡੀਸ਼ਨ ਰੱਖੀ ਗਈ ਹੈ ਵੀ ਜੇਕਰ ਕਿਸੇ ਬੱਚੇ ਨੂੰ ਦਸ ਗੁਰੂ ਸਾਹਿਬਾਨਾਂ ਦੇ, ਪੰਜ ਪਿਆਰਿਆਂ ਦੇ, ਮੂਲ ਮੰਤਰ, ਗੁਰਮੰਤਰ ਜਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਨੇ, ਜੇਕਰ ਉਹ ਕਿਸ ਕਿਸੇ ਵੀ ਇੱਕ ਚੀਜ਼ ਨੂੰ ਬੱਚਾ ਕੰਠ ਕਰਕੇ ਆਉਂਦਾ ਜਾਂ ਸੁਣਾਉਂਦਾ ਸਾਨੂੰ, ਤਾਂ ਅਸੀਂ ਉਸ ਨੂੰ ਇੱਕ ਦਸਤਾਰ ਦੇ ਨਾਲ ਸਨਮਾਨਿਤ ਕਰਦੇ ਹਾਂ, ਨਾਲ ਹੀ ਇੱਕ ਉਸ ਨੂੰ ਮੈਡਲ ਦਿੰਦੇ ਹਾਂ ਅਤੇ ਧਾਰਮਿਕ ਲਿਟਰੇਚਰ ਦਿੰਦੇ ਹਾਂ। ਜੇਕਰ ਕਿਸੇ ਬੱਚੇ ਨੂੰ ਨਹੀਂ ਵੀ ਆਉਂਦਾ ਤਾਂ ਉਸ ਨੂੰ ਸਾਡੇ ਕੋਲ ਧਾਰਮਿਕ ਲਿਟਰੇਚਰ ਰੱਖਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਆਓ ਸਿੱਖ ਇਤਿਹਾਸ ਜਾਣੀਏ।
ਮੈਂ ਤੁਸੀਂ ਉਸ ਬੱਚਿਆਂ ਨੂੰ ਕਿਤਾਬਾਂ ਵੀ ਵੰਡਦੇ ਹੋ ਜਿਹੜੇ ਬੱਚਿਆਂ ਨੂੰ ਸਿੱਖੀ ਲਿਟਰੇਚਰ ਨਹੀਂ ਪਤਾ, ਉਹਨਾਂ ਨੂੰ ਵੰਡਦੇ ਹੋ ਲਿਟਰੇਚਰ।
ਹਾਂਜੀ, ਬਿਲਕੁਲ ਜੀ, ਬਿਲਕੁਲ। ਜੇਕਰ ਕੋਈ ਸਾਡੇ ਕੋਲ ਸਟਾਲ ਲੱਗੀ ਹੈ, ਜੇਕਰ ਚਾਹੁੰਦਾ, ਕਿਉਂਕਿ ਫ੍ਰੀ ਆਫ ਕਾਸਟ ਹੈ, ਸ਼੍ਰੋਮਣੀ ਕਮੇਟੀ ਵੱਲੋਂ ਵੰਡਿਆ ਜਾਂਦਾ, ਅਤੇ ਅਸੀਂ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਕਾਰਜ ਨੇ ਸਾਰੇ ਹੀ ਰਲ ਮਿਲ ਕੇ ਉਹਨਾਂ ਦੇ ਨਾਲ ਹਰ ਜਗ੍ਹਾ ਪੰਜਾਬ ਦੇ ਕੋਨੇ-ਕੋਨੇ 'ਚ, ਚਾਹੇ ਕੋਈ ਵੀ ਇਤਿਹਾਸ ਇਤਿਹਾਸਕ ਸਥਾਨ ਹੈ, ਚਾਹੇ ਕੋਈ ਵੀ ਸੰਪਰਦਾ ਦਾ ਸਥਾਨ ਹੈ, ਹਰ ਜਗ੍ਹਾ ਜਾ ਕੇ ਇਹ ਆਓ ਸਿੱਖ ਇਤਿਹਾਸ ਜਾਣੀਏ ਅਤੇ ਸਿੱਖੀ ਦੀ ਆਨ ਸ਼ਾਨ ਦਸਤਾਰ, ਇਹ ਅਸੀਂ ਦੋਵੇਂ ਬੁੱਕਸ ਵੱਡੀ ਪੱਧਰ 'ਤੇ ਬੱਚਿਆਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਅਤੇ ਹਰ ਇੱਕ ਨੂੰ ਇਹ ਗੱਲ ਜ਼ਰੂਰ ਕਹਿੰਦੇ ਹਾਂ ਵੀ ਤੁਸੀਂ ਇਸ ਦਸਤਾਰ ਨੂੰ, ਇਸ ਲਿਟਰੇਚਰ ਨੂੰ ਜ਼ਰੂਰ ਪੜ੍ਹਨਾ, ਇਹਦੇ ਵਿੱਚ ਬਹੁਤ ਬਰੀਫਲੀ ਜਾਣਕਾਰੀ ਦਿੱਤੀ ਗਈ ਹੈ।
ਮਨਦੀਪ ਸਿੰਘ, ਜਦੋਂ ਤੁਹਾਡੇ ਕੋਲ ਕੋਈ ਬੱਚਾ ਆਉਂਦਾ ਜਾਂ ਕੋਈ ਵਿਅਕਤੀ ਆਉਂਦਾ ਵਾ, ਜਦੋਂ ਉਹਦੇ ਦਾੜੀ ਕੇਸ ਕੱਟੇ ਹੁੰਦੇ ਹਨ, ਪਰ ਤੁਹਾਡੇ ਕੋਲ ਆ ਕੇ ਉਹ ਪ੍ਰਣ ਕਰਦਾ ਵਾ ਵੀ ਅਸੀਂ ਕੀ ਦਸਤਾਰ ਸਜਾਉਣੀ ਆ, ਵੀ ਅਸੀਂ ਕੇਸ ਵੀ ਰੱਖਾਂਗੇ, ਅਸੀਂ ਦਾੜੀ ਕੇਸ ਰੱਖਾਂਗੇ, ਵੀ ਕੀ ਉਹ ਅਗਲੀ ਵਾਰੀ ਜਦੋਂ ਆਉਂਦਾ ਉਹ ਸਾਬਤ ਸੂਰਤ ਹੁੰਦਾ?
ਬਿਲਕੁਲ ਜੀ, ਮੇਰੇ ਕੋਲ ਤਕਰੀਬਨ ਅੱਜ ਅੱਜ ਦੀਆਂ ਪੰਜ ਸੱਤ ਵੀਡੀਓ ਹੈਗੀਆਂ ਨੇਗੀਆਂ, ਮੈਂ ਤੁਹਾਨੂੰ ਦਿਖਾ ਵੀ ਦਊਂ ਜੇ ਤੁਸੀਂ ਕਹੋ। ਅਤੇ ਪਿਛਲੇ ਸਾਲ ਜਿਹੜੇ ਆ ਕੇ ਗਏ ਸੀ, ਹਜੇ ਕਿ ਥੋੜ੍ਹਾ ਥੋੜ੍ਹਾ ਦਾੜਾ ਪ੍ਰਕਾਸ਼ ਹੋਇਆ ਉਹਨਾਂ ਦੇ, ਅਤੇ ਉਹ ਆ ਕੇ ਗਏ ਨੇ, ਸਾਨੂੰ ਮਿਲ ਕੇ ਗਏ ਨੇ ਵੀ ਵੀਰ ਜੀ ਅਸੀਂ ਪਿਛਲੀ ਵਾਰੀ ਦਸਤਾਰਾਂ ਇੱਥੋਂ ਲੈ ਕੇ ਗਏ ਸੀ ਅਤੇ ਦੇਖੋ ਅਸੀਂ ਸਾਬਤ ਸੂਰਤਾਂ, ਅਤੇ ਕਈ ਅੰਮ੍ਰਿਤਧਾਰੀ ਵੀ ਹੋਏ ਹੋਏ ਨੇ। ਇੱਕ ਫਿਜ਼ੀਕਲੀ ਉਪਰਾਲਾ ਹੈ ਜਿਹੜਾ ਇਹ ਬਹੁਤ ਸਫਲ ਹੁੰਦਾ ਦਿਖਾਈ ਦੇ ਰਿਹਾ ਸਾਨੂੰ, ਅਤੇ ਬੜੀ ਮਹਾਰਾਜ ਨੇ ਕਿਰਪਾ ਕੀਤੀ ਹੈ ਅਤੇ ਖੁਸ਼ੀ ਵੀ ਹੁੰਦੀ ਹੈ, ਕਿਉਂਕਿ ਜਦੋਂ ਕਿਸੇ ਵੀ ਕੰਮ ਨੂੰ ਤੁਸੀਂ ਮਿਹਨਤ ਨਾਲ ਕਰੋਗੇ ਅਤੇ ਉਸਦਾ ਫਲ ਮਿਲੂਗਾ ਤਾਂ ਤੁਸੀਂ ਉਹਦੇ ਵਿੱਚ ਸਫਲ ਹੋਵੋਗੇ, ਤਾਂ ਆਪਣਾ ਚਾਅ, ਆਪਣਾ ਹੌਸਲਾ ਹੋਰ ਵਧੂਗਾ ਵੀ ਅਸੀਂ ਇਸ ਕਾਰਜ ਨੂੰ ਹੋਰ ਵੱਡੀ ਪੱਧਰ 'ਤੇ ਕਰੀਏ। ਅਸੀਂ ਛੋਟੇ ਜਿਹੇ ਇੱਕ ਕੈਂਪ ਤੋਂ ਸ਼ੁਰੂ ਕਰਕੇ ਅੱਜ ਅਸੀਂ ਵਿਸ਼ਵ ਭਰ ਦੇ ਵਿੱਚ ਇਹ ਕਾਰਜ ਕਰਦੇ ਹਾਂ ਅਤੇ ਨੌਜਵਾਨਾਂ ਨੂੰ ਜਿਹਦੇ ਨਾਂ ਦੇ ਨਾਲ ਸਿੰਘ ਲੱਗਿਆ ਉਸ ਨੂੰ ਦਸਤਾਰ ਨਾਲ ਜੋੜਦੇ ਹਾਂ।
ਮਨਦੀਪ ਸਿੰਘ, ਜਿਵੇਂ ਕਿ ਅਸੀਂ ਦੇਖਿਆ ਜਿਹੜੇ ਨੌਜਵਾਨ ਨੇ ਉਹਨਾਂ ਦੇ ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਬੰਨੀਆਂ, ਮਤਲਬ ਰੰਗ ਹੀ ਨਹੀਂ, ਉਹਨਾਂ ਸਟਾਈਲ ਵੀ ਕਿੰਨੀ ਕਿਸਮ ਦਾ ਸਟਾਈਲ ਹੁੰਦਾ ਪੱਗਾਂ ਦਾ?
ਅਣਗਿਣਤ ਨੇ ਜੀ, ਸਭ ਦੇ ਆਪੋ ਆਪਣੇ ਨੇ। ਕੋਈ ਇਹ ਨਹੀਂ ਹੈਗਾ ਵੀ ਮੈਂ ਕਹਿੰਦਾ ਇੱਕ ਸਾਡੇ ਕੋਚ ਸਾਹਿਬ ਕੋਲ ਹੀ ਚਲੇ ਜਾਓ, ਇੱਕ ਕੋਲੇ ਜਾਓਗੇ ਪੰਦਰਾਂ ਵੀਹ ਪੱਚੀ ਤੀਹ ਪ੍ਰਕਾਰ ਦੀ ਦਸਤਾਰ ਉਹ ਸਜਾਉਂਦਾ ਗਾ।
ਅੱਛਾ,
ਇਹ ਨਹੀਂ ਕੋਈ ਜ਼ਰੂਰੀ, ਹਰ ਇੱਕ ਇੱਕ ਪ੍ਰਕਾਰ ਦੀਆਂ, ਹਰ ਇੱਕ ਸਟਾਈਲ ਦੀਆਂ ਦਸਤਾਰਾਂ।
ਇਹ ਵੀ ਤੁਸੀਂ ਸਿਖਲਾਈ ਦਿੰਦੇ ਹੋ ਇਹਨਾਂ ਨੂੰ?
ਦੇਖੋ ਜੀ, ਜਦੋਂ ਅਸੀਂ ਮਿਹਨਤ ਕਰਦੇ ਹਾਂ ਨਾ ਇਸ ਚੀਜ਼ ਦੇ ਵਿੱਚ, ਤਾਂ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਕਿਸੇ ਵੀ ਚੀਜ਼ ਨੂੰ ਤੁਸੀਂ ਮਿਹਨਤ ਨਾਲ ਕਰੋਗੇ ਤਾਂ ਉਹ ਵਿੱਚੋਂ ਦੀ ਵਿੱਚ ਕੁਛ ਨਾ ਕੁਛ ਨਿਕਲ ਹੀ ਜਾਣਾ ਗਾ।
ਹੂੰ ਹੂੰ ਹੂੰ।
ਠੀਕ ਆ, ਉਹਨਾਂ ਦੇ ਸਟਾਈਲ ਉਹਨਾਂ ਨੂੰ ਸਾਰੇ ਆਉਂਦੇ ਨੇ, ਬੇਸ ਉਹਨਾਂ ਨੂੰ ਤਿਆਰ ਕਰਨਾ ਆਉਂਦਾ, ਸਾਰਾ ਕੁਛ ਆਉਂਦਾ ਗਾ, ਅਤੇ ਉਹਨਾਂ ਨੇ ਉਸ ਦੇ ਵਿੱਚੋਂ ਹੀ ਜਿਵੇਂ ਕਹਿੰਦੇ ਗੁਣ ਦੇ ਵਿੱਚੋਂ ਹੀ ਗੁਣ ਕੱਢੀ ਜਾਣਾ। ਬੜੀ ਇਹ ਉਹਨਾਂ ਦੇ ਵਿੱਚ ਇਹ ਗੁਰੂ ਸਾਹਿਬ ਨੇ ਟੈਲੈਂਟ ਬਖਸ਼ਿਆ ਹੈ, ਜੋ ਇੱਕ ਇੱਕ ਦਸਤਾਰ ਤੋਂ ਲੈ ਕੇ ਹੁਣ ਅੱਜ ਉਹ ਵੀਹ ਵੀਹ ਪੱਚੀ ਪੱਚੀ ਪ੍ਰਕਾਰ ਦੀਆਂ ਦਸਤਾਰਾਂ। ਸਾਡੇ ਕੋਲ ਇੱਦਾਂ ਦੇ ਵੀ ਸਿੰਘ ਨੇ, ਸਾਡੇ ਸੁਖਚੈਨ ਸਿੰਘ ਹੁਣੀ ਨੇ ਅਤੇ ਹੋਰ ਉਹਨਾਂ ਵਰਗੇ ਦੋ ਚਾਰ ਸਾਡੇ ਸਿੰਘ ਇੱਥੇ ਇੱਦਾਂ ਖੜ੍ਹੇ ਨੇ।
ਉਹਨਾਂ ਨੂੰ ਬੁਲਾ ਲਓ, ਆਪਾਂ ਮੀਡੀਆ ਰਾਹੀਂ ਉਹ ਵੀ ਦਿਖਾਉਂਦੇ।
ਤੁਹਾਨੂੰ ਦੱਸਾਂ ਕਿ ਉਹ ਜੇਕਰ ਤੁਸੀਂ ਇਹ ਚਾਹੋ ਨਾ ਵੀ ਤੁਸੀਂ ਪੁਰਾਣੇ ਅੱਜ ਤੋਂ ਵੀਹ ਸਾਲ ਪਹਿਲਾਂ ਵਾਲੀ ਦਸਤਾਰ ਦਿਖਾ ਦਿਓ, ਉਹ ਵੀ ਸਜਾ ਦੂ।
ਅੱਛਾ ਜੀ,
ਹਾਂ, ਜੇ ਤੁਸੀਂ ਕਹੋ ਵੀ ਕੋਈ ਸਾਹਮਣੇ ਕੋਈ ਵੀ ਖੜਾ, ਜੇ ਤੁਸੀਂ ਕਹੋ ਵੀ ਡਿੱਟੋ ਬੰਨਣੇ, ਡਿੱਟੋ ਵੀ ਬੰਨ ਦੂਗਾ।
ਠੀਕ ਹੈ।
ਇੰਨੀ ਗੁਰੂ ਸਾਹਿਬ ਦੀ ਕਿਰਪਾ ਇਹਨਾਂ ਦੇ ਸਾਡੇ ਸਿੰਘਾਂ ਤੇ, ਕਿਉਂਕਿ ਇਹ ਚੀਜ਼ਾਂ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਣ ਲੱਗਿਆ ਸੀ ਵੀ ਬੱਚੇ ਆਉਂਦੇ ਨੇ ਤੇ ਪ੍ਰੇਰਿਤ ਹੁੰਦੇ ਨੇ ਵੀ ਅਸੀਂ ਇਹਨਾਂ ਦੀ ਸੋਹਣੀ ਦਸਤਾਰ ਸਜਾਉਣੀ ਆ। ਜੇ ਤੁਸੀਂ ਪ੍ਰੇਰਿਤ ਹੋਵੋਗੇ ਤਾਂ ਜੇ ਸਾਡੇ ਸੋਹਣੀ ਦਸਤਾਰ ਸਜਾਈ ਹੋ, ਉਹ ਤਾਂ ਹੀ ਚਾਅ ਨਾਲ ਆਉਣਗੇ ਨਾ। ਇਸ ਲਈ ਉਹ ਜਿਹੜੇ ਨੌਜਵਾਨ ਜਾਂ ਬੱਚੇ ਆਉਂਦੇ ਨੇ, ਪਰ ਇੱਕ ਕੰਡੀਸ਼ਨ ਜ਼ਰੂਰ ਹੁੰਦੀ ਹੈ ਬੱਚਿਆਂ ਲਈ ਵੀ ਜੇਕਰ ਤੁਸੀਂ ਸਾਨੂੰ ਇਤਿਹਾਸ ਬਾਰੇ ਕੁਝ ਜਾਣਕਾਰੀ ਦਿਓਗੇ ਤਾਂ ਤੁਹਾਨੂੰ ਇਹ, ਕਿਉਂਕਿ ਦਸਤਾਰ ਹੈ ਨਾ ਜਿਹੜੀ, ਇਹ ਸਾਨੂੰ ਕੁਰਬਾਨੀਆਂ ਨਾਲ ਮਿਲੀ ਹੋਈ ਹੈ, ਇਹਦਾ ਇਤਿਹਾਸ ਬਹੁਤ ਵੱਡਾ ਹੈ, ਇਹ ਸਾਡੇ ਸਿਰ ਦਾ ਤਾਜ ਹੈ।
ਹੂੰ ਹੂੰ
ਇਹ ਜੇਕਰ ਸਾਡੇ ਸਿਰ 'ਤੇ ਨਾ ਹੁੰਦੀ ਤਾਂ ਸਾਡੀ ਆਇਡੈਂਟੀ ਨਹੀਂ। ਜਿੰਨੇ ਵੀ ਰੋਡੇ ਨੇ ਦਾੜ੍ਹੀ ਕੇਸ ਕਤਲ ਕਰਾਉਂਦੇ ਨੇ, ਪੂਰੇ ਵਿਸ਼ਵ ਦੇ ਵਿੱਚ ਚਲੇ ਜਾਓ, ਦੁਨੀਆ ਦੇ ਕੋਨੇ-ਕੋਨੇ ਤੇ ਚਲੇ ਜਾਓ।
ਉਹ ਵੀ ਦਿਖਾਏ ਜਾਣ। ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਮਾਪਿਆਂ ਦਾ ਵੀ ਇਹ ਉਪਰਾਲਾ ਵਾ ਜਿਹੜਾ ਬਣਦਾ ਵਾ।
ਹਾਂਜੀ ਬਿਲਕੁਲ ਜੀ, ਅਸੀਂ ਇਹ ਭੈਣਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣਾ ਬੱਚਿਆਂ ਲਈ ਸਮਾਂ ਕੱਢੋ।
ਜਿਹੜੇ ਉਹ ਬੱਚਿਆਂ ਦੇ ਮਾਪੇ ਨੇ, ਦੇਖ ਸਕਦੇ ਹੋ ਤੁਸੀਂ ਬਹੁਤ ਉਤਸ਼ਾਹ ਨਾਲ ਆਪਣੇ ਬੱਚੇ ਨੂੰ ਦਸਤਾਰ ਬੰਨ੍ਹਦੇ ਨੂੰ ਦੇਖ ਦੇਖ ਰਹੇ ਨੇ ਤੇ ਉਹਨਾਂ ਦੇ ਦਿਲ ਦੇ ਵਿੱਚ ਜਿਹੜੀ ਭਾਵਨਾ ਪੈਦਾ ਹੁੰਦੀ ਹੈ ਵੀ ਮੇਰਾ ਬੱਚਾ ਵੀ ਸਰਦਾਰ ਬਣੇ ਤੇ ਉਹ ਵੀ ਕਿਸ ਸਿਰ ਤੇ ਦਸਤਾਰ ਸਜਾਵੇ ਤੇ ਸਿੱਖੀ ਨੂੰ ਕਾਇਮ ਰੱਖੇ।
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਇੰਨੇ ਇੰਨੇ ਸੋਹਣੇ ਬੱਚੇ ਆਉਂਦੇ ਆ, ਪਰ ਉਹਨਾਂ ਦੇ ਵਾਲ ਕੱਟੇ ਹੁੰਦੇ ਆ।
ਵਾਲ ਕੱਟੇ ਹੁੰਦੇ
ਸੋ ਅਸੀਂ ਉਹਨਾਂ ਨੂੰ ਬੁਲਾ ਕੇ ਉਹਦੇ ਮਾਂ ਪਿਓ ਨੂੰ ਸਮਝਾਉਂਦੇ ਵੀ ਇਹਨੂੰ ਸਾਂਭ ਲਓ, ਸਰਦਾਰੀ ਨੂੰ ਸਾਂਭ ਲਓ।
ਸ਼ਾਮਲ ਹੋ।
ਮਹਾਰਾਜ ਜੀ ਨੇ ਛੋਟੇ ਛੋਟੇ ਸਾਹਿਬਜ਼ਾਦੇ ਛੋਟੀਆਂ ਛੋਟੀਆਂ ਉਮਰਾਂ ਵਿੱਚ ਸਾਡੇ ਲਈ ਵਾਰੇ, ਸੋ ਸਰਦਾਰੀ ਕਰਕੇ ਜੀ।
ਹੂੰ ਹੂੰ ਉਹ ਸਰਦਾਰੀ ਕਰਕੇ।
ਸੋ ਇਹ ਮਹਾਰਾਜ ਜੀ ਦੇ ਖੂਨ ਡੁੱਲੇ ਤੇ ਸਰਦਾਰੀ ਬਣੀ ਹੈ ਜੀ। ਇਹ ਮਹਾਰਾਜ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਕੱਪੜਾ ਨਹੀਂ ਦਿੱਤਾ, ਕਹਿੰਦੇ ਇਹ ਸਾਰਾ ਪੰਥ ਜੋ ਵੀ ਸ਼ਹੀਦ ਹੋਏ ਨੇ ਇਹ ਸਾਰਾ ਮੇਰਾ, ਜੇ ਮੈਂ ਆਪਣੇ ਸਾਹਿਬਜ਼ਾਦੇ ਤੇ ਦਊਂਗਾ ਤਾਂ ਇਹ ਵਿਤਕਰਾ ਸਮਝਣਗੇ।
ਸਹੀ ਗੱਲ ਆ, ਬਿਲਕੁਲ।
ਸੋ ਮਹਾਰਾਜ ਨੇ ਆਪਣੇ ਵਾਸਤੇ ਪਰਿਵਾਰ ਵਾਰਿਆ ਜੀ। ਸੋ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਹਿੱਸੇ ਤਿਲ ਫੁੱਲ ਮਹਾਰਾਜ ਨੇ ਸੇਵਾ ਪਾਈ ਹੈ ਜੀ। ਸੋ ਅਸੀਂ ਸਾਰੀ ਟੀਮ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਪ੍ਰਧਾਨ ਮਨਦੀਪ ਸਿੰਘ ਜੀ ਖੁਰਦ ਅਤੇ ਹੋਰ ਵੀ ਜਿੰਨੇ ਮੈਂਬਰ ਸਾਹਿਬਾਨ ਨੇ, ਸੋ ਅਸੀਂ ਸਾਰੇ ਵੱਡੇ ਭਾਗਾਂ ਵਾਲੇ ਹਾਂ ਕਿ ਸਾਡੇ ਹਿੱਸੇ ਮਹਾਰਾਜ ਜੀ ਨੇ ਸਾਨੂੰ ਨਿਮਾਣੇ ਜਿਹੇ ਸੇਵੇ ਬਣ ਕੇ ਇਹ ਸੇਵਾ ਸਾਡੇ ਹਿੱਸੇ ਪਾਈ ਹੈ।
ਤੁਹਾਡੀ ਜਿਵੇਂ ਸੰਸਥਾ ਬਣੀ ਹੈ ਵਿਰਸਾ ਸੰਭਾਲ ਸਰਦਾਰੀ ਲਹਿਰ, ਤੇ ਇਹਨੂੰ ਕੋਈ ਸਰਕਾਰ ਵੱਲੋਂ, ਕੋਈ ਕਿਸੇ ਸੰਸਥਾ ਵੱਲੋਂ ਕੋਈ ਸਹਿਯੋਗ ਮਿਲਦਾ?
ਸਰਕਾਰ ਵੱਲੋਂ ਤਾਂ ਜੀ ਹਲੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਸਹਿਯੋਗ।
ਸ਼੍ਰੋਮਣੀ ਕਮੇਟੀ ਵੱਲੋਂ
ਸ਼੍ਰੋਮਣੀ ਕਮੇਟੀ ਬਿਲਕੁਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜਦੀ ਹੈ।
ਜੁੜੀ ਹੋਈ ਆ।
ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਸਥਾਨਾਂ ਤੇ ਅਸੀਂ ਸੇਵਾ ਕਰਨ ਜਾਂਦੇ ਹਾਂ, ਸਾਨੂੰ ਜਗ੍ਹਾ ਤੋਂ ਲੈ ਕੇ ਸਾਨੂੰ ਮੈਡਲ, ਸਾਨੂੰ ਹੋਰ ਵੀ ਕੋਈ ਦਸਤਾਰਾਂ ਦੀ ਸੇਵਾ ਦੀ ਲੋੜ ਹੁੰਦੀ ਆ। ਪਿੱਛੇ ਜੇ ਦਸਤਾਰਬੰਦੀ ਕਰਵਾਈ, ਸੋ ਸਾਡੀ ਸੰਸਥਾ ਨੂੰ ਉਹਨਾਂ ਨੇ ਸਪੈਸ਼ਲ ਲੈਟਰ ਭੇਜ ਕੇ ਪਹਿਲੇ ਨੰਬਰ ਤੇ ਸਾਡੀ ਸੇਵਾਵਾਂ ਲਈਆਂ। ਤਕਰੀਬਨ ਡੇਢ ਸੌ ਦੇ ਕਰੀਬ ਸਾਡਾ ਕੋਚ ਸਾਹਿਬਾਨ ਇੱਕ ਸਮੇਂ ਦੇ ਵਿੱਚ ਪਹੁੰਚਿਆ ਜੀ, ਤੇ ਇੱਕ ਮਿੰਟ ਦੇ ਵਿੱਚ ਵਿੱਚ ਡੇਢ ਸੌ ਬੰਦਾ ਪੱਗ ਬੰਨ੍ਹਦਾ ਸੀਗਾ, ਹਜ਼ਾਰਾਂ ਦੀ ਤਾਦਾਦ ਵਿੱਚ ਉਸ ਟਾਈਮ ਬੱਚੇ ਇਕੱਠੇ ਹੋਏ ਸੀ।
ਜਦੋਂ ਇਸ ਤਰ੍ਹਾਂ ਦਾ ਸਹਿਯੋਗ ਮਿਲਦਾ ਤਾਂ ਤੁਹਾਡੇ ਮਨ ਨੂੰ ਵੀ ਸਕੂਨ ਮਿਲਦਾ ਵੀ ਸਾਡੇ ਨਾਲ ਕੋਈ ਸੰਸਥਾ ਜੁੜੀ ਹੋਈ ਆ।
ਬਿਲਕੁਲ ਜੀ ਬਿਲਕੁਲ, ਸਾਨੂੰ ਹੋਰ ਚਾਅ ਚੜ੍ਹਦਾ ਵੀ ਅਸੀਂ ਵੀ ਇਹਨਾਂ ਦੇ ਧਿਆਨ ਵਿੱਚ ਆ ਤੇ ਸਾਡੀ ਟੀਮ ਨੂੰ ਚਾਅ ਚੜ੍ਹਦਾ ਜੀ।
ਹੂੰ
ਸਿੱਖ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਸ਼੍ਰੀ ਪ੍ਰਬੰਧਕ ਕਮੇਟੀ ਸਾਨੂੰ ਦਿਨ ਭਰ ਰਾਤ ਯਾਦ ਕਰਦੀ ਆ ਅਤੇ ਅਸੀਂ ਉਹਨਾਂ ਨੂੰ ਦਿਨ ਭਰ ਰਾਤ ਯਾਦ ਕਰਦੇ ਹਾਂ ਅਤੇ ਸਾਨੂੰ ਸਹਿਯੋਗ ਦਿੰਦੇ ਹਨ।
ਹੂੰ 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 ਠੀਕ ਹੈ ਜੀ। ਹੁਣ ਇਸ ਤਰ੍ਹਾਂ ਹੀ ਜਿਵੇਂ ਇੱਥੇ ਨੌਜਵਾਨ ਜਿਹੜੇ ਪਹੁੰਚੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੇ ਦਸ- ਦਸਤਾਰਾਂ ਸਜਾਈਆਂ ਹੋਈਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਉਹ ਦਸਤਾਰਾਂ ਵੀ ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਕਿੰਨੀਆਂ ਸੋਹਣੀਆਂ ਅ, ਸਜਾਈਆਂ ਹੋਈਆਂ ਨੇ। ਆਓ ਚੱਲਦੇ ਹਾਂ ਆਪਾਂ ਅੱਗੇ। ਇਸ ਕੈਂਪ ਦੇ ਵਿੱਚ ਜਿੱਥੇ ਵੱਖ-ਵੱਖ ਨੌਜਵਾਨ ਵੱਖ-ਵੱਖ ਤਰ੍ਹਾਂ ਦੀਆਂ ਜਿਨ੍ਹਾਂ ਦੇ ਦਸਤਾਰਾਂ ਸਜਾਈਆਂ ਨੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਨੌਜਵਾਨ ਜਿਨ੍ਹਾਂ ਦੇ ਬਹੁਤ ਸੋਹਣੀਆਂ ਜਿਹੜੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਜੀ।
ਜਿਹੜੀ ਤੁਸੀਂ ਦਸਤਾਰ ਸਜਾਈ ਹੋਈ ਕਿੰਨੇ ਮੀਟਰ ਦੀ ਹੈ
ਇਹ ਜੀ ਸਾਢੇ ਦਸ ਮੀਟਰ ਦੀ ਆ।
ਤੇ ਇਹਦੇ ਲੜ ਕਿੰਨੇ ਨੇ?
ਇਹਦੇ ਲੜ ਜੀ ਤੀਹ ਲੜ ਨੇ ਜੀ।
ਤੀਹ ਲੜ। ਕਿੰਨਾ ਟਾਈਮ ਲੱਗਦਾ ਤੁਹਾਨੂੰ ਸਜਾਉਣ ਨੂੰ?
ਜਦੋਂ ਵੀ ਦਸਤਾਰ ਸਜਾਉਂਦੇ ਹਾਂ ਅਸੀਂ, ਕਦੇ ਵੀ ਟਾਈਮ ਨੋਟ ਨਹੀਂ ਕੀਤਾ। ਇਸ ਦਾ ਕਾਰਨ ਆ ਕਿਉਂਕਿ ਜਦੋਂ ਹਮੇਸ਼ਾ ਤਾਜ ਸਜਾਇਆ ਜਾਂਦਾ, ਤਾਜ ਨੂੰ ਦੇਖਣ ਵਾਲੇ ਤੇ ਸਮਝਣ ਵਾਲੇ ਨੂੰ ਇਹ ਤਾਜ ਦੀ ਕੀਮਤ ਪਤਾ ਹੁੰਦੀ ਆ, ਦੂਜੇ ਬੰਦੇ ਨੂੰ ਕੋਈ ਕੀਮਤ ਨਹੀਂ ਪਤਾ ਹੁੰਦੀ। ਇਸ ਕਰਕੇ ਕਦੇ ਅਸੀਂ ਤਾਜ ਸਜਾਉਂਦਿਆਂ ਹੋਇਆ ਟਾਈਮ ਨੋਟ ਨਹੀਂ ਕੀਤਾ।
ਇਹ ਜਿਹੜੀ ਤੁਸੀਂ ਦਸਤਾਰ ਸਿਖਾਉਣੀ ਅ, ਸਿੱਖੇ ਸਿੱਖੇ ਹੋ ਬੰਨਣੀ, ਦਸ- ਸਜਾਉਣੀ, ਇਹ ਤੁਸੀਂ ਵਿਰਸਾ ਸੰਭਾਲ ਸਰਦਾਰੀ ਲਹਿਰ ਨਾਲ ਜੁੜ ਕੇ ਇਸ ਤਰ੍ਹਾਂ ਦੇ ਅ, ਉਪਰਾਲੇ ਕਰਨ ਲੱਗੇ ਹੋ?
ਦੇਖੋ ਵੀਰ ਜੀ, ਇਹ ਸਰਦਾਰੀ ਲਹਿਰ ਬਹੁਤ ਟਾਈਮ ਦੀ ਚੱਲ ਰਹੀ ਆ, ਵਿਰਸਾ ਸੰਭਾਲ ਸਰਦਾਰੀ ਲਹਿਰ। ਬੰਨ੍ਹਦੇ ਤਾਂ ਅਸੀਂ ਪਹਿਲਾਂ ਵੀ ਸੀ, ਕੁਝ ਇੱਥੋਂ ਸਿੱਖਣ ਨੂੰ ਵੀ ਸਾਨੂੰ ਮਿਲਦਾ। ਦੇਖੋ ਨੌਜਵਾਨ ਵੀਰ ਸਾਡੇ ਤੋਂ ਸੋਹਣੀਆਂ ਦਸਤਾਰਾਂ ਸਜਾ ਰਹੇ ਆ, ਜਿੱਦਾਂ ਵੀਰ ਮਹਿਤਾਬ ਸਿੰਘ ਦੇਖ ਸਕਦੇ ਹੋ, ਵੀਰ ਦਲਦੀਪ ਸਿੰਘ ਅੰਬਾਲਾ, ਕਿਉਂਕਿ ਇੱਦਾਂ ਇੱਦਾਂ ਦੇ ਨੌਜਵਾਨ ਵੀਰ ਜਦੋਂ ਸਾਨੂੰ ਮਿਲਦੇ ਆ, ਅਸੀਂ ਇਹਨਾਂ ਨਾਲ ਜੁੜਦੇ ਆ, ਕੁਝ ਨਵਾਂ ਹੋਰ ਵੀ ਸਿੱਖਣ ਨੂੰ ਮਿਲਦਾ। ਵੱਧ ਤੋਂ ਵੱਧ ਸਾਡਾ ਇਹ ਉਪਰਾਲਾ ਹੁੰਦਾ, ਜਿਵੇਂ ਅੱਜ ਬਹੁਤ ਸਾਰਾ ਸੰਗਤ ਦਾ ਇਕੱਠ ਆ ਇੱਥੇ, ਤੇ ਇਸ ਦੇ ਵਿੱਚੋਂ ਨੌਜਵਾਨ ਵੀਰਾਂ ਨੂੰ ਉਤਸ਼ਾਹ ਪੈਦਾ ਕਰਨ ਲਈ ਅਸੀਂ ਦਸਤਾਰਾਂ ਨੂੰ ਮਿਹਨਤ ਕਰਦੇ ਹਾਂ ਵੱਧ ਤੋਂ ਵੱਧ ਕਿ ਨੌਜਵਾਨ ਵੀਰ, ਕਿਉਂਕਿ ਅੱਜ ਦਾ ਜੋ ਟਾਈਮ ਆ ਉਹ ਟਾਈਮ ਇਹ ਆ ਕਿ ਸੋਹਣੀ ਦਸਤਾਰ ਦੇ ਕੇ ਹਰ ਇੱਕ ਵੀਰ ਤੁਹਾਨੂੰ ਕਹੂਗਾ, ਵੀਰ ਜੀ ਤੁਸੀਂ ਕਿੱਦਾਂ ਦਸਤਾਰ ਸਜਾਈ ਆ, ਜਾਂ ਮੈਂ ਵੀ ਸਜਾਉਣਾ ਚਾਹੁੰਦਾ। ਇਹ ਵੀ ਇੱਕ ਤਾਂ ਤੌਰ ਦੇ ਉੱਤੇ ਇਹ ਬਹੁਤ ਸੋਹਣਾ ਉਪਰਾਲਾ ਕਰ ਰਿਹਾ ਵੀਰ, ਕਿਉਂਕਿ ਹਰ ਇੱਕ ਨੂੰ ਖਿੱਚਣਾ ਬਹੁਤ ਵੱਡੀ ਗੱਲ ਆ ਦਸਤਾਰ ਨਾਲ, ਅੱਜ ਕੱਲ੍ਹ ਨਵੀਂ ਪੀੜ੍ਹੀ ਆ ਜਿਹੜੀ ਉਹਨੂੰ ਖਾਸ ਕਰਕੇ।
ਇਹ ਨੌਜਵਾਨ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਇਹਨਾਂ ਦੇ ਦਸਤਾਰਾਂ ਸਜਾਈਆਂ ਹੋਈਆਂ ਨੇ, ਤਿੰਨੇ ਨੌਜਵਾਨ ਜਿਹੜੇ ਮੇਰੇ ਸਾਹਮਣੇ ਖੜੇ ਨੇ, ਇਹ ਸਾਬਤ ਸੂਰਤ ਵੀ ਨੇ। ਜਿਹੜੀਆਂ ਇਹਨਾਂ ਦੇ ਦਸਤਾਰਾਂ ਨੇ ਤੁਸੀਂ ਦੇਖ ਸਕਦੇ ਹੋ, ਬਾਈ ਜੀ ਦੇ ਜਿਹੜੇ ਦੱਸ ਰਹੇ ਨੇ ਸਾਢੇ ਦਸ ਮੀਟਰ ਦੀ ਦਸਤਾਰ ਹੈ ਇਹਨਾਂ ਦੇ, ਇਹਦੇ ਜਿਹੜੇ ਲੜ ਨੇ ਤੀਹ ਲੜ ਨੇ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਦਸਤਾਰ। ਇਸ ਤਰ੍ਹਾਂ ਹੀ ਮੈਂ ਉਹਨੂੰ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਮੈਂ, ਜਿਹੜੇ ਨੌਜਵਾਨ ਸਰਦਾਰ ਨੇ, ਜਿਹੜੇ ਪਗੜੀ ਜਿਹੜੇ ਦਸਤਾਰ ਸਿਰ ਤੇ ਨਹੀਂ ਸਜਾਉਣੀ ਸਿੱਖੇ ਹੋਏ, ਤਾਂ ਉਹ ਵਿਰਸਾ ਸੰਭਾਲ ਸਰਦਾਰੀ ਲਹਿਰ ਨਾਲ ਜੁੜ ਕੇ ਦਸਤਾਰ ਵੀ ਸਜਾ ਸਕਦੇ ਨੇ ਤੇ ਦਸਤਾਰ ਇੱਥੋਂ ਲੈ ਵੀ ਸਕਦੇ ਨੇ। ਬਾਈ ਜੀ, ਤੁਹਾਡਾ ਨਾਂ ਕੀ ਹੈ?
ਮਹਿਤਾਬ ਸਿੰਘ ਜੀ।
ਤੁਸੀਂ ਕਿੰਨੇ ਸਮੇਂ ਤੋਂ ਜੁੜੇ ਹੋਏ ਹੋ?
ਮੈਨੂੰ ਚੌਦਾਂ ਸਾਲ ਹੋ ਗਏ ਜੀ ਪੱਗ ਬੰਨ੍ਹਦੇ ਨੂੰ।
ਠੀਕ ਹੈ, ਤੁਹਾਡੀ ਵੀ ਸੇਮ ਇਹਨਾਂ ਦੀ ਲੰਬਾਈ ਹੈ ਪੱਗ ਦੀ?
ਨਹੀਂ ਜੀ, ਮੇਰੀ ਸਾਢੇ ਅੱਠ ਮੀਟਰ ਹੈ ਜੀ।
ਸਾਢੇ ਅੱਠ। ਤੁਹਾਡੇ ਕਿੰਨੇ ਲੜ ਨੇ?
ਮੇਰੇ ਵੀਹ ਪੇਚ ਹੈ ਜੀ।
ਵੀਹ ਪੇਜ ਤੁਹਾਡੇ। ਤੁਹਾਡਾ ਬਾਈ ਜੀ ਨਾਮ ਕੀ ਹੈ?
ਦਲਦੀਪ ਸਿੰਘ ਹੈ ਜੀ, ਅੰਬਾਲੇ ਸ਼ਹਿਰ ਤੋਂ।
ਤੁਹਾਡੀ ਜਿਹੜੀ ਇਹ dastar ਆ ਕਿੰਨੇ ਮੀਟਰ ਦੀ?
ਮੇਰੀ ਸਾਢੇ ਨੌ ਮੀਟਰ dastar ਆ ਜੀ।
ਇਹਦੇ ਕਿੰਨੇ ਲੜ ਨੇ?
ਇਹਦੇ ਪੱਚੀ ਤੋਂ ਤੀਹ ਲੜਦੀਆਂ ਨੇ ਭਾਜੀ।
ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਇੱਕ ਬੇਸ- ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ, ਜੋ ਵੀ ਪਿੰਡਾਂ ਦੇ ਵਿੱਚ ਨੌਜਵਾਨ ਜਿਨ੍ਹਾਂ ਦੇ ਕਿ ਕਟਿੰਗ ਕੀਤੀ ਹੋਈ ਹੈ, ਦਸ ਨੌਜਵਾਨ ਜਿਹੜੀ ਕਿ ਆਪਣੀ dastar ਸਜਾਉਣੀ ਚਾਹੁੰਦੇ ਹਨ, ਸਿੱਖਣਾ ਚਾਹੁੰਦੇ ਹਨ, ਤਾਂ ਸ- ਵਿਰਸਾ ਸੰਭਾਲ ਸਰਦਾਰੀ ਲਹਿਰ ਨੂੰ, ਜਿਵੇਂ ਕਿ ਇਹਨਾਂ ਨੇ ਆਪਣਾ ਨੰਬਰ ਦੱਸਿਆ, ਉਹਨਾਂ ਨੂੰ ਫੋਨ ਕਰ ਸਕਦੇ ਹਨ। ਤਾਂ ਪਿੰਡਾਂ ਦੇ ਵਿੱਚ ਆ ਕੇ ਉਹ ਜਿਹੜਾ ਕੈਂਪ ਫ੍ਰੀ ਲਾਇਆ ਜਾਵੇਗਾ ਤੇ ਅ, ਜਿਹੜੀਆਂ ਦਸਤਾਰਾਂ ਨੇ ਉਹ ਵੀ ਫ੍ਰੀ ਦਿੱਤੀਆਂ ਜਾਣਗੀਆਂ। ਇਹ ਜ਼ਰੂਰ ਨੋਟ ਕਰ ਲਓ, ਜਿਸ ਕਿਸੇ ਮੇਰੇ ਵੀਰ ਨੇ ਪਿੰਡ ਦੇ ਵਿੱਚ ਆਪਣੇ dastar ਸਿਖਲਾਈ ਕੈਂਪ ਲਗਵਾਉਣਾ ਵਾ, ਉਹਨਾਂ ਦੇ ਕਟਿੰਗ ਕੀਤੀ ਹੋਈ ਆ, ਉਹ ਦਸ ਤੋਂ ਵੱਧ ਜਿੰਨੇ ਵੀ ਹੋ ਸਕਦੇ ਨੇ ਮੈਂਬਰ ਨੇ, ਤਾਂ ਇਹ dastar ਸਿਖਲਾਈ ਕੈਂਪ ਵਾਲੇ ਉਹ ਤੁਹਾਡਾ ਜਿਹੜਾ ਕੈਂਪ ਆ ਫ੍ਰੀ ਲਾਉਣਗੇ। ਜਿੱਥੇ ਕੈਂਪ ਫ੍ਰੀ ਲਾਉਣਗੇ ਉੱਥੇ ਹੀ ਉਹ ਤੁਹਾਨੂੰ ਦਸਤਾਰਾਂ ਵੀ ਦੇਣਗੇ। ਮਿਹਰਬਾਨੀ ਜੀ। ਇਸ ਤਰ੍ਹਾਂ ਦੀਆਂ ਅਪਡੇਟ ਦੇਖਣ ਵਾਸਤੇ ਜੁੜੋ ਰਹੋ ਸਾਡੇ ਚੈਨਲ Nirpakh Post ਦੇ ਨਾਲ। ਕੈਮਰਾਮੈਨ ਦੀਪ ਕੁਮਾਰ ਲੁਧਿਆਣੇ ਦੇ ਨਾਲ ਮੈਂ ਤੁਹਾਡਾ ਆਪਣਾ ਪੱਤਰਕਾਰ ਦਾਰਾ ਕਬੱਦੀ।